ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Golden TV India, ਮੈਂ ਪੱਤਰਕਾਰ ਸੁਖਵਿੰਦਰ ਸਿੰਘ ਮਨਸੂਰਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Safar a sahadat ਜੋ ਇਹ ਸ਼ਹੀਦੀ ਸਮਾਗਮਾਂ ਦੇ ਦਿਨ ਚੱਲ ਰਹੇ ਨੇ, ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਹੋਰ ਸਮੂਹ ਜੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਸਿੰਘ ਸਿੰਘਣੀਆਂ, ਉਹਨਾਂ ਦੀ ਯਾਦ ਦੇ ਵਿੱਚ ਜੋ ਇਹ ਸਮਾਗਮ ਸ਼ਹੀਦੀ ਹਫ਼ਤੇ ਚੱਲ ਰਹੇ ਹਨ। ਹਰ ਪਿੰਡ, ਹਰ ਸ਼ਹਿਰ, ਦੁਨੀਆ ਦੇ ਹਰ ਕੋਨੇ-ਕੋਨੇ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਜੋ ਨਗਰ, ਪਿੰਡ, ਸ਼ਹਿਰ, ਸੇਵਾਦਾਰ ਸਭ ਵੀਰਾਂ ਭੈਣ ਮਿਲ ਕੇ ਸ਼ਹੀਦੀ ਹਫ਼ਤਿਆਂ ਦੇ ਸੰਬੰਧ ਵਿੱਚ ਸਮਾਗਮ ਕਰਵਾ ਰਹੇ ਨੇ। ਸੋ ਇਸੇ ਤਰ੍ਹਾਂ ਨਗਰ ਮਨਸੂਰਾਂ ਦੇ ਵਿੱਚ ਨਿਰੰਤਰ 22 ਤਰੀਕ ਤੋਂ ਚਾਹ ਦੇ ਲੰਗਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਚੱਲ ਰਹੇ ਨੇ ਅਤੇ ਜਿਸ ਦੇ ਵਿੱਚ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਿੰਡ ਮਨਸੂਰਾਂ ਦੇ ਵਿੱਚ ਪਰਿਕਰਮਾ ਕੀਤੀ ਗਈ, ਕੀਰਤਨ ਕੀਤਾ ਗਿਆ, ਜਿਸ ਵਿੱਚ ਸੰਗਤਾਂ ਨੇ ਵਾਹਿਗੁਰੂ ਨਾਮ ਨਾਲ ਜੁੜ ਕੇ ਸਿਮਰਨ ਕਰਦੇ ਹੋਏ ਸਾਰੇ ਨਗਰ ਮਨਸੂਰਾਂ ਦੀ ਪਰਿਕਰਮਾ ਕੀਤੀ ਅਤੇ ਪਰਿਕਰਮਾ ਤੋਂ ਉਪਰੰਤ ਜਿੱਥੇ ਲੰਗਰ ਚੱਲ ਰਹੇ ਹਨ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਪ੍ਰਕਾਸ਼ਮਾਨ ਕਰਕੇ ਅੱਜ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਆ, ਜਿਸ ਦੇ ਵਿੱਚ ਕਿ ਕੱਲ੍ਹ ਨੂੰ 27 ਤਰੀਕ ਨਗਰ ਮਨਸੂਰਾਂ ਵਿੱਚ ਜੋ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਜਾ ਰਹੇ ਆ ਤੇ ਬੱਚਿਆਂ ਦੇ ਦਸਤਾਰ ਮੁਕਾਬਲੇ ਵੀ ਕਰਵਾਏ ਜਾ ਰਹੇ ਆ। ਉਸ ਤੋਂ ਉਪਰੰਤ 28 ਤਰੀਕ ਨੂੰ ਪਰਸੋਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ, ਉਪਰੰਤ ਕੀਰਤਨ ਦੀਵਾਨ ਸਜਾਏ ਜਾਣਗੇ। ਹਰ ਸਾਲ ਦੀ ਤਰ੍ਹਾਂ ਨਗਰ ਮਨਸੂਰਾਂ ਵਿਖੇ ਇਹ ਨਿਰੰਤਰ ਲੰਗਰ ਚੱਲ ਰਹੇ ਹਨ ਅਤੇ ਜੋ ਪਰਸੋਂ ਨੂੰ 28 ਤਰੀਕ ਭੋਗ ਪਾਏ ਜਾਣਗੇ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਨਗਰ ਮਨਸੂਰਾਂ ਵਿਖੇ ਇਹਨਾਂ Safar a sahadat ਸਮਾਗਮਾਂ ਦੇ ਵਿੱਚ ਜੁੜੋ, ਗੁਰਬਾਣੀ ਨਾਲ ਜੁੜੋ ਅਤੇ ਜੋ ਕਥਾ ਵਿਚਾਰਾਂ ਨੇ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜੋ ਕਥਾਵਾਚਕ ਅਤੇ ਰਾਗੀ ਢਾਡੀ ਪਹੁੰਚ ਰਹੇ ਹਨ, ਉਹ ਆਪ ਨੂੰ ਗੁਰਬਾਣੀ ਕੀਰਤਨ ਨਾਲ ਜੋੜਨਗੇ। ਸੋ ਨਗਰ ਮਨਸੂਰਾਂ ਵਿਖੇ ਸਭ ਨੂੰ ਪਹੁੰਚਣ ਦੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਛੋੜੇ ਪੈ ਗਏ ਮਾਤਾ ਪਿਤਾ ਲਾਲਾਂ ਦੇ, ਨਬੀ ਤੇ ਵਿਛੋੜੇ ਪੈ ਦੇ, ਨਬੀ ਤੇ ਵਿਛੋੜੇ ਪੈ ਗਏ ਮਾਤਾ ਪਿਤਾ ਲਾਲਾਂ
ਚੱਲੇ ਛੱਡ ਪਰੇ ਅੱਜ ਲਾਸ਼ ਦਰਸ਼ਨ ਸੋੜ ਰਘਵੀਰ ਚੱਲੇ, ਮਿਲੇ ਚੈਨ ਨਾ ਰਾਮ ਵਿਜੋਗੀਆਂ ਨੂੰ, ਐਸੇ ਆ ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ।
ਦਾ ਪਰਿਵਾਰ ਸਾਰਾ ਵਿਛੜ ਜੇ।
ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ। ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ।
ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ। ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ।
ਸਾਰਾ ਵਿਛੜ ਜੇ, ਪਰਿਵਾਰ ਸਾਰਾ ਵਿਛੜ ਜੇ, ਸਾਰਾ ਵਿਛੜ ਜੇ।
ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ। ਚੈਨ ਕਿਵੇਂ ਆਵੇ ਜਿਹਦਾ ਪਰਿਵਾਰ ਸਾਰਾ ਵਿਛੜ ਜੇ।
ਦੇ ਵਿਛੋੜੇ ਪੈ ਗਏ, ਵਿਛੋੜੇ ਪੈ ਗਏ। ਨਬੀ ਦੇ ਵਿਛੋੜੇ ਪੈ ਗਏ, ਵਿਛੋੜੇ ਪੈ ਗਏ, ਵਿਛੋੜੇ ਪੈ ਗਏ।
ਮਾਤਾ ਪਿਤਾ ਲਾਲਾਂ ਦੇ।
ਨਬੀ ਦੇ ਵਿਛੋੜੇ ਪੈ ਗਏ।
ਮਾਤਾ ਪਿਤਾ ਲਾਲਾਂ ਦੇ।
ਮਹਾਰਾਜ ਸਾਰਾ ਪਰਿਵਾਰ ਆਉਂਦਾ ਹੈ, ਉਹ ਅੱਡ ਹੋ ਜਾਂਦੇ ਨੇ, ਕਈ ਸਿੰਘ ਰੁੜ ਵੀ ਜਾਂਦੇ ਨੇ, ਸਾਰਾ ਖਜ਼ਾਨਾ ਵੀ ਮਹਾਰਾਜ ਦਾ ਰੁੜ ਜਾਂਦਾ ਹੈ, ਕੁਝ ਵੀ ਨਹੀਂ ਕੋਲ ਬਚਦਾ। ਦੋ ਬੱਚੇ ਵੱਡੇ ਮਹਾਰਾਜ ਜੀ ਦੇ, ਉਹ ਮਹਾਰਾਜ ਜੀਆਂ ਦੇ ਨਾਲ ਨੇ ਤੇ ਮਾਤਾ ਗੁਜਰੀ ਜੀ ਦੇ ਨਾਲ ਛੋਟੇ ਦੋ ਲਾਲ ਨੇ, ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ। ਤੇ ਉਧਰ ਮਾਤਾ ਜੀ ਗੁਰੂ ਮਹਾਰਾਜ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਦੇ ਨਾਲ ਭਾਈ ਮਨੀ ਸਿੰਘ ਵਰਗੇ ਸਿੱਖ ਰੱਬ ਦੇ ਪਿਆਰੇ ਉਹ ਦਿੱਲੀ ਵੱਲ ਨੂੰ ਚੱਲ ਪੈਂਦੇ ਨੇ। ਸਾਰਾ ਪਰਿਵਾਰ ਹੀ ਮਹਾਰਾਜ ਜੀ ਦਾ ਖੇਰੂ ਹੋ ਗਿਆ। ਉਹ ਵਿਛੜ ਗਿਆ ਪਰਿਵਾਰ ਕਲਗੀਆਂ ਵਾਲੇ ਦਾ, ਵਿਛੜ ਗਿਆ ਪਰਿਵਾਰ ਬਾਰੀਆਂ
ਪਰਿਵਾਰ ਬਾਰੀਆਂ ਵਾਲੇ ਦਾ।
ਚੈਨ ਕਿਵੇਂ ਆਵੇ ਜੀ ਦਾ ਪਰਿਵਾਰ ਸਾਰਾ ਵਿਛੜ ਜੇ, ਚੈਨ ਕਿਵੇਂ ਆਵੇ ਜੀ ਦਾ ਪਰਿਵਾਰ ਸਾਰਾ ਵਿਛੜ ਜੇ।
ਚੈਨ ਕਿਵੇਂ ਆਵੇ ਜੀ ਦਾ ਪਰਿਵਾਰ ਸਾਰਾ ਵਿਛੜ ਜੇ, ਚੈਨ ਕਿਵੇਂ ਆਵੇ ਜੀ ਦਾ ਪਰਿਵਾਰ ਸਾਰਾ ਵਿਛੜ ਜੇ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਦਿਲੋਂ ਜਾਣ ਕੇ ਸੱਚੇ ਸਤਿਕਾਰ ਦਿੰਦੇ, ਨਾ ਕੋਈ ਹੋਣਾ ਗੁਰੂ ਗੋਬਿੰਦ ਸਿੰਘ ਵਰਗਾ, ਨਾ ਕੋਈ ਹੋ ਗੁਰੂ ਗੋਬਿੰਦ ਸਿੰਘ ਵਰਗਾ, ਨਾ ਕੋਈ
ਗੋਬਿੰਦ ਸਿੰਘ ਵਰਗਾ, ਨਾ ਕੋਈ ਹੋਇਆ ਨਾ ਕੋਈ ਹੋਣਾ, ਗੁਰੂ ਗੋਬਿੰਦ ਸਿੰਘ
ਕੋਈ ਹੋਣਾ। ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ।
ਆਨੰਦਪੁਰੀ ਤੇ ਗਈ ਸੀ ਵਰਤ ਭਾਵੀ,
ਪਾਲਕਾਂ ਦੇ ਵਾਰਿਸ ਵਿਸਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ।
ਪਾਲਕਾਂ ਦੇ ਵਾਰਿਸ ਵਿਛਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ। ਪਾਲਕਾਂ ਦੇ ਵਾਰਿਸ ਵਿਛਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ।
ਉਹਨੂੰ ਪਾਲਕਾਂ ਦੇ ਵਾਰਿਸ ਵਿਸਾਵਾਂ, ਗੱਲਾਂ ਜੋ ਸੁਣਾਵੇ
ਤੇਰੀਆਂ, ਉਹਨੂੰ ਪਲਕਾਂ ਦੇ ਫਰਸ਼ ਵਿਛਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ।
ਪਲਕਾਂ ਦੇ ਫਰਸ਼ ਵਿਛਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ। ਉਹਨੂੰ ਪਲਕਾਂ ਦੇ ਫਰਸ਼ ਵਿਛਾਵਾਂ, ਗੱਲਾਂ ਜੋ ਸੁਣਾਵੇ ਤੇਰੀਆਂ।
ਇੱਕੋ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇੱਕੋ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇੱਕੋ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਇੱਕੋ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਇੱਕੋ ਤੱਕਿਆ ਆਸਰਾ ਤੇਰਾ, ਹੋਰ।
ਬਖਸ਼ਣਹਾਰ ਤੈਨੂੰ ਭੁੱਲਾਂ ਸਾਡੀਆਂ ਦਿਲੋਂ ਵਿਸਾਰਦੀ ਦੇ। ਇੰਤਜ਼ਾਰ ਮੇ ਉਮਰ ਬਤੀਤ ਹੋ ਗਈ, ਦਰਬਾਰ ਸਿੰਘਾਂ
ਕਹਿੰਦੀ ਐ।
ਤੇਰੇ ਪ੍ਰੇਮ ਦੀਵਾਨੇ ਕੀਤੇ ਦੁਨੀਆ ਕਾਫਰ ਕਹਿੰਦੀ ਆ।
ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਸਿੰਘ ਕਰ ਚੱਲਿਆ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ, ਫਤਿਹ ਸਿੰਘ ਕਰ ਚੱਲਿਆ।
ਸਿਰ ਦੇ ਦਿਓ ਨਾ ਛੱਡੋ।
ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੇ ਦਾਤੇ ਸੱਚਿਆਂ ਬਾਜਾਂ ਵਾਲੇ ਸਰਬੱਤ ਦਾਨੀ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦਸਾਂ ਹੀ ਪਾਤਸ਼ਾਹ ਪ੍ਰਤੱਖ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਉਪਦੇਸ਼ ਦੀ ਕਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਾਠੀਆਂ ਜਪੀਆਂ ਤਪੀਆਂ ਦਾ ਤਰ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਪਲੇ ਤੇਗ ਬਾਹੀ ਦੇਗ ਸੁਣ ਕੇ ਅੰਮ੍ਰਿਤ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸ਼ਹੀਦ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਕਰੇ ਧਰਮ ਆਰਿਆਂ ਤੋਂ ਸਿੱਖੀ ਕੇਸਾਂ ਸੁਆਸਾਂ ਸੰਗਲਵਾਹੀ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਤਿੰਨਾਂ ਸਿੰਘਾਂ ਸਿੰਘਣੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਪੈਰ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਪਾ ਸਾਹਿਬ ਦੇ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ। ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਕਿਤਾਬ ਦਾਨ, ਭਰੋਸਾ ਦਾ ਦਾਨ, ਸੁਖਨਾ ਨਾਮ ਦਾਨ, ਸ੍ਰੀ ਆਪ ਪਾਤਸ਼ਾਹ ਦਾ ਪਾਤਸ਼ਾਹ ਸਮਾਨ ਤੋਂ ਝੰਡੇ ਦੇਗਾ। ਜੁਗੋ ਜੁਗਾ ਚੱਲ ਧਰਮ ਕਾ ਜੈ ਜੈਕਾਰ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਸਿੱਖਾਂ ਦਾ ਮਾਨੀ ਨਾ ਬਖਸ਼ੋ, ਇਹ ਨਿਮਾਣਿਆਂ ਦੇ ਮਾਣ, ਨੀ ਤਾਣਿਆਂ ਦੇ ਤਾਣ ਦੇ ਓਟਿਆਂ ਦੇ ਓਟ, ਨੀ ਧਰਨ ਧਰਨੇ ਆਸਰੇ ਆਸਰ ਤੇ ਪਿਤਾ ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਝੁਝਾਰ ਸਿੰਘ, ਉਹਨਾਂ ਦੇ ਚਾਰਾਂ ਦੇ ਸ਼ਹੀਦੀ ਨੂੰ ਮੁੱਖ ਰੱਖਦੇ ਆ ਪਾਤਸ਼ਾਹ ਜੀਓ। ਆਪ ਜੀ ਦੇ ਤੋਂ ਵਸਾਏ ਨਗਰ ਨਗਰ ਮਸੂਦਾਂ ਦੀ ਸੰਗਤਾਂ ਦੇ ਵੱਲੋਂ ਪਾਤਸ਼ਾਹ ਜੀਓ ਅੱਜ ਗੁਰਦੁਆਰਾ ਦਮਦਮਾ ਸਾਹਿਬ ਤੋਂ ਪਾਤਸ਼ਾਹ ਜੀਓ ਪਰਿਕਰਮਾ ਕਰਦੇ ਹੋਏ, ਨਗਰ ਦੀ ਪਰਿਕਰਮਾ ਕਰਦੇ ਹੋਏ ਪਾਤਸ਼ਾਹ ਜੀਓ ਆਪ ਜੀ ਦੇ ਨਿੱਜੀ ਸਥਾਨ ਤੇ ਪਹੁੰਚੇ, ਜਿੱਥੇ ਪਾਤਸ਼ਾਹ ਜੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣੇ। ਪਾਤਸ਼ਾਹ ਜੀ ਆਪਣੀ ਕਿਰਪਾ ਕਰਨੀ ਪਾਤਸ਼ਾਹ ਜੀ ਆਪ ਜੀ ਦੇ ਨਾਲ ਪੰਜ ਪਿਆਰੇ ਦੋ ਇਨਸਾਨ ਸੀ ਪਾਤਸ਼ਾਹ ਜੀ ਔਰ ਸੰਗਤਾਂ ਪਾਤਸ਼ਾਹ ਜੀ ਅੱਜ ਸਾਨੂੰ ਆਪ ਨੇ ਕਿਰਪਾ ਕਰਨੀ ਪਾਤਸ਼ਾਹ ਜੀ, ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨੀ, ਮਿਹਰ ਕਰਨੀ, ਅੰਗ ਸੰਗ ਸਹਾਈ ਹੋਣਾ ਪਾਤਸ਼ਾਹ ਜੀ। ਜਿਸ ਭਾਵਨਾ ਮੁੱਖ ਰੱਖਦੇ ਹਾਂ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਉਸ ਭਾਵਨਾ ਪੂਰੀਆਂ ਕਰਨਾ, ਸੁੱਖ ਸਾਂਦ ਦੀ ਦੇਹ ਰੋਗਤਾ ਨਾਮ ਦੀ ਅਦਾ ਬਖਸ਼ਿਸ਼ ਕਰਨੀ ਪਾਤਸ਼ਾਹ ਜੀਓ, ਇੱਕ ਹੱਥ ਵਾਕ ਬਖਸ਼ਿਸ਼ ਕਰਨਾ ਪਾਤਸ਼ਾਹ ਜੀ। ਇਸ ਟਾਈਮ ਨਿੱਜੀ ਸਥਾਨ ਤੇ ਪਹੁੰਚੇ ਪਾਤਸ਼ਾਹ ਆਪਣੀ ਕਿਰਪਾ ਕਰਨੀ ਪਾਤਸ਼ਾਹ ਜੀਓ, ਆਪ ਕਿਰਪਾ ਕਰੋ, ਬਖਸ਼ੋ ਕਿਰਪਾ, ਸਹੀ ਪਿਆਰੇ ਮੇਲੋ ਜਿਹਨਾਂ ਮਿਲਿਆ ਤੇ ਪੁੱਤਰ ਨਾਮ ਦਿੱਤਾ ਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਨਾ ਜਾਣਾ ਤੇਰੀ।
ਐ ਨਾ ਕਰਿਆ ਕਰ, ਤੁਸੀਂ ਸਾਡੇ ਬਜ਼ੁਰਗ ਵੱਡੇ ਹੋ, ਸਾਡੇ ਭਰਾ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ। ਗੁਰ ਪੂਰਾ ਭੇਟਿਓ ਵਡਭਾਗੀ, ਮਨ ਹੈ ਭਇਆ ਪ੍ਰਗਾਸਾ।
ਆ ਗਏ, ਬਾਹਰ ਆ ਗਏ।
ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ।
ਸੈਂਟਰ ਲੈ ਕੇ, ਸੈਂਟਰ ਕਿੱਥੇ ਆ?
ਗੁਰ ਪੂਰਾ ਭੇਟਿਓ ਵਡਭਾਗੀ, ਹਾਰਾ ਦੂਜਾ। ਮੈਂ ਸਤਿਗੁਰ ਕੈ ਬਲਿਹਾਰੀ। ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਪੀ ਹੋਵਣ ਹਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।